ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੁਹਾਨੂੰ ਮੈਂ ਦਿਖਾਉਣ ਲੱਗੀ ਸੀ ਮੇਰੀ ਕਿਚਨ ਦਾ ਖਲਾਰਾ, ਦੇਖਿਓ, ਕਿਉਂਕਿ ਮਾਰਨਿੰਗ ਤੇ ਈਵਨਿੰਗ ਬਸ ਐਵੇਂ ਹੀ ਖਲਾਰਾ ਜਿਹੜਾ ਹੁੰਦਾ ਕਿਚਨ ਦੇ ਵਿੱਚ। ਤੇ ਇੱਧਰ ਦੇਖੋ, ਆਪਾਂ ਨਾ ਹਰੇ ਮਟਰ ਕੱਢ ਕੇ ਰੱਖੇ ਸੀ ਤੇ ਧਨੀਆ ਜਿਹੜਾ ਚੁੱਗ ਕੇ ਰੱਖਿਆ ਸੀ, ਕਿਉਂਕਿ ਬਣਾਉਣ ਦੀ ਤਿਆਰੀ ਸੀ ਆਲੂ ਮਟਰ। ਤੇ ਇੱਧਰ ਬੇਟੇ ਨੇ ਆਣ ਕੇ ਦੇਖੋ ਜੀ ਪੌਪਕੌਰਨ ਬਣਾ ਕੇ ਤੇ ਜਿੰਨੇ ਖਾਣੇ ਖਾ ਲਏ, ਬਾਕੀ ਦੇ ਇੱਦਾਂ ਹੀ ਪਏ ਆ। ਠੀਕ ਹੈ, ਇਹ ਵੀ ਖਲਾਰਾ ਪਾਤਾ, ਖਾਲੀ ਵੀ ਜਿਹੜੇ ਉਹ ਵੀ ਨਹੀਂ ਚੱਕਣੇ। ਤੇ ਆ ਇੱਦਾਂ ਜੀ ਪੌਪਕੌਰਨ, ਤੇ ਇਹਨਾਂ ਨੂੰ ਅਸੀਂ ਇੱਦਾਂ ਹੀ ਪੋਲੀਥੀਨ ਬੈਗ ਦੇ ਸਣੇ ਹੀ ਨਾ ਓਵਨ 'ਚ ਰੱਖ ਦਿੰਦੇ ਆ। ਇਸ ਤਰ੍ਹਾਂ ਇਹ ਪੂਰਾ ਪੈਕ ਹੁੰਦਾ ਆ, ਇੱਦਾਂ ਹੀ ਮਤਲਬ ਸਲਿਮ ਜਿਹਾ ਹੀ ਹੁੰਦਾ ਜਦੋਂ ਪੈਕ ਹੁੰਦਾ ਆ। ਜਦੋਂ ਅਸੀਂ ਇਹਨੂੰ ਓਵਨ 'ਚ ਰੱਖ ਦੇਣਾ ਨਾ, ਇਹਨੇ ਇੰਨਾ ਸਾਰਾ ਫੁੱਲ ਜਾਣਾ, ਫਲਫੀ ਹੋ ਜਾਣਾ ਆ, ਤੇ ਜਿਹੜੇ ਕਿ ਪੌਪਕੌਰਨ ਆ ਰੈਡੀ ਹੋ ਜਾਂਦੇ ਆ ਆਪਣੇ ਆਪ ਹੀ, ਕਿਉਂਕਿ ਇਹਦੇ 'ਚ ਨਾ ਸਾਰਾ ਕੁਝ ਦੇਖੋ ਤੁਸੀਂ ਮਿਕਸ ਹੁੰਦਾ ਆ, ਘਿਓ ਹੁੰਦਾ ਨਾ, ਇਸ ਕਰਕੇ ਨੀਚੇ ਜੰਮ ਜੇ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਮਤਲਬ ਗਰਮ ਗਰਮ ਹੁੰਦੇ ਆ। ਫਿਰ ਇਹਨਾਂ ਨੂੰ ਆ ਵੇਖੋ, ਉੱਪਰੋਂ ਆਪਾਂ ਓਪਨ ਕਰ ਲੈਣਾ ਤੇ ਫਿਰ ਅਸੀਂ ਇੱਦਾਂ ਖਾਓ। ਬੈਗ ਇਹ ਬੰਦ ਹੀ ਹੁੰਦਾ ਆ ਤੇ ਇੱਦਾਂ ਹੀ ਆਪਾਂ ਲੈ ਕੇ ਤੇ ਪਲੇਟ 'ਚ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ, ਐਵੇਂ ਹੀ ਓਵਨ 'ਚ ਰੱਖ ਦਈਦਾ ਆ ਤੇ ਹੋ ਜਾਂਦਾ ਆ। ਇਹਦੇ 'ਚ ਪਈ ਹੈ ਸਾਡੀ ਗੋਭੀ, ਇਹ 'ਚ ਮਟਰ ਪਏ ਸੀ ਤੇ ਮਟਰ ਮੈਂ ਜਿਹੜੇ ਕੱਢਣੇ ਸੀ ਲਏ ਆ ਕੱਢ। ਤੇ ਹੁਣ ਕਿਚਨ ਦਾ ਸਾਂਭਦੇ ਆਪਾਂ ਖਲਾਰਾ ਤੇ ਨਾਲੇ ਬਣਾਉਂਦੇ ਆ ਸਬਜ਼ੀ ਤੇ ਨਾਲੇ ਬਣਾਉਂਦੇ ਆ ਰੋਟੀ। ਮੈਂ ਤੁਹਾਨੂੰ ਇਹ ਦਿਖਾਉਣ ਵਾਸਤੇ ਕੀਤਾ ਕਿ ਦੇਖ ਲਓ ਹੈ ਨਾ ਸਾਰੇ ਵੀ ਕਿਵੇਂ ਖਲਾਰਾ ਪਾ ਦਿੰਦੇ ਆ, ਜਿਵੇਂ ਕਿ ਬਾਹਰ ਬੱਚਿਆਂ ਦਾ ਵੀ ਸ਼ੋਰ ਤੁਹਾਨੂੰ ਸੁਣ ਹੀ ਰਿਹਾ ਹੋਣਾ। ਤੇ ਜ਼ਿਆਦਾ ਮੈਂ ਪੌਪਕੌਰਨ ਦਾ ਦਿਖਾ ਰਹੀ ਸੀ ਕਿ ਇੱਕ ਪੈਕਟ ਆਹ ਪਿਆ ਕੱਢਣ ਵਾਲਾ ਆ, ਜਿੰਨੇ ਖਾਣੇ ਐਵੇਂ ਸੁੱਟ ਗਏ ਨੇ ਤੇ ਬਸ ਹੁਣ ਪਤਾ ਨਹੀਂ ਖਾਣੇ ਜਾਂ ਨਹੀਂ ਖਾਣੇ, ਕੀ ਕਰਦੇ ਨੇ। ਤੇ ਸੋ ਸਾਰਿਆਂ ਦੀ ਕਿਚਨ 'ਚ ਇਹੀ ਕੁਛ ਹੁੰਦਾ ਨਾ। ਹੁਣ ਮੈਂ ਇਹਨੂੰ ਰਾਤ ਨੂੰ ਫਿਰ ਤੋਂ ਕਲੀਨ ਕਰਨਾ ਆ ਤੇ ਫਿਰ ਮਾਰਨਿੰਗ ਫਿਰ ਇਹੀ ਕੰਮ ਹੋਏਗਾ। ਤੇ ਦੁਪਹਿਰੇ ਵੈਸੇ ਰਹਿੰਦੀ ਕਲੀਨ ਆ ਕਿਚਨ, ਹੈ ਨਾ। ਸਾਰੀ ਜਗ੍ਹਾ ਤੇ ਖਲਾਰਾ ਪਿਆ ਹੋਇਆ, ਦੇਖੋ ਤੁਸੀਂ ਕਿੰਨਾ। <laughs> ਓਕੇ ਜੀ।